ਕਿ ਹੜ੍ਹਾਂ ਦੇ ਨਾਲ ਬਹੁਤ ਭਾਰੀ ਨੁਕਸਾਨ ਇਸ ਇਲਾਕੇ ਦਾ ਹੋਇਆ।
ਜਿਹੜੇ ਤਾਂ ਬਾਈ ਜੀ ਨਿਕਲੇ ਨਿਕਲ ਗਏ ਆ ਪਰਿਵਾਰ, ਕਈ ਵਿੱਚ ਹੁਣ ਘਰਾਂ ਦੇ ਵਿੱਚ ਆ, ਜਿਹੜੇ ਉਹ ਨਹੀਂ ਨਿਕਲਣਾ, ਮਤਲਬ ਉਹਨਾਂ ਦਾ ਪੋਸੀਬਲ ਨਹੀਂ ਹੈਗਾ।
ਇਹ ਅੰਦਾਜ਼ਨ ਕਿੰਨਾ ਪਾਣੀ ਹੈ ਭਾਜੀ, ਜੇ ਦੇਖੀਏ ਇੱਥੇ ਕਿੰਨੇ ਫੁੱਟ ਡੂੰਘਾ ਹੋਊਗਾ?
ਇੱਥੇ ਤਕਰੀਬਨ ਛੇ ਸੱਤ ਸੱਤ ਫੁੱਟ ਪਾਣੀ ਆ, ਕਿਤੇ ਅੱਠ ਫੁੱਟ ਫੁੱਟ, ਕਿਤੇ ਦਸ ਦਸ ਫੁੱਟ ਪਾਣੀ ਆ।
ਮਾਤਾ ਜੀ, ਤੁਸੀਂ ਹੁਣ ਘਰ ਨੂੰ ਚੱਲੇ ਹੋ?
ਸਾਨੂੰ ਚੱਲੇ ਅਸੀਂ ਆਪ।
ਕਿੱਥੇ ਗਏ ਹੋਏ ਸੀ ਤੁਸੀਂ?
ਅਸੀਂ ਵਾਂਢੇ ਗਏ ਹਾਂ।
ਤੁਹਾਨੂੰ ਪਤਾ ਹੀ ਨਹੀਂ ਸੀ ਵੀ ਪਿੱਛੇ ਪਾਣੀ ਆ ਗਿਆ, ਤੁਸੀਂ ਰਿਸ਼ਤੇਦਾਰੀ 'ਚ ਗਏ ਸੀ।
ਹਾਂਜੀ।
ਇਹ ਚਾਰਾ ਤੁਸੀਂ ਲੈ ਕੇ ਚੱਲੇ ਹੋ ਜੀ, ਫੀਡ ਵਗੈਰਾ ਖਾਣ?
ਇਹ ਮੁੱਲ ਲਿਆਏ ਆ ਜੀ।
ਪਸ਼ੂਆਂ ਦੇ ਕੀ ਹਾਲਾਤ ਆ ਪਿੱਛੇ? ਕੋ ਹੈ ਨਹੀਂ ਕੁਛ ਪਸ਼ੂਆਂ ਨੂੰ ਪਾਉਣ ਲਈ?
ਤੂੜੀ ਤਾਂਦੀ ਆ ਕਿ ਸੁੱਕਾ ਸੱਕਾ, ਹੋਰ ਕੁਛ ਨਹੀਂ।
ਹੁਣ ਸੜਕਾਂ ਦਾ ਕੋਈ ਆਵਾਜਾਈ ਮਾਰਗ ਹੈਗਾ ਕੋਈ ਇਸ ਸਮੇਂ?
ਨਹੀਂ ਜੀ, ਸਾਧਨ ਨਹੀਂ ਕੋਈ ਵੀ ਹੈਗਾ, ਕੋਈ ਨਹੀਂ, ਏਦਾਂ ਹੀ ਆ।
ਪਿੰਡ ਦੇ ਆਲੇ ਦੁਆਲੇ ਕੀ ਪਾਣੀ ਸਾਰਾ ਭਰਿਆ ਹੋਇਆ ਜੀ?
ਪਾਣੀ ਪਾਣੀ ਆ ਵੀਰ।
ਕਦੋਂ ਆਇਆ ਸੀ ਪਾਣੀ, ਕਿੰਨੇ ਦਿਨ ਹੋ ਗਏ ਅੱਜ ਜੇ ਦੇਖੀਏ?
ਅੱਜ ਹੋ ਗਏ ਸੋਲਾਂ ਸਤਾਰਾਂ ਦਾ।
ਸੋਲਾਂ ਸਤਾਰਾਂ ਦਿਨ ਹੋ ਗਏ। ਤੁਸੀਂ ਕਹਿੰਦੇ ਵੀ ਦਵਾਈਆਂ ਲੈਣ ਤੁਹਾਨੂੰ ਆਉਣਾ ਪੈ ਰਿਹਾ ਕਿਸ਼ਤੀਆਂ ਦੇ ਵਿੱਚ, ਕੋਈ ਸਰਕਾਰੀ ਮਦਦ ਨਹੀਂ ਪਹੁੰਚੀ?
ਹਾਂਜੀ ਹਾਂਜੀ, ਆਉਣਾ ਪਿਆ। ਨਹੀਂ ਜੀ, ਕੋਈ ਨਹੀਂ ਪਹੁੰਚਿਆ ਸਾਡੇ ਕੋਲ।
ਕਿੰਨਾ ਕੁ ਪ੍ਰਭਾਵਿਤ ਹੋਇਆ ਉੱਥੇ, ਕਿ ਕਿੱਦਾਂ ਦੇ ਹਾਲਾਤ ਆ?
ਬਹੁਤ ਮਾੜੇ ਜਨਾਬ, ਉੱਥੇ ਟੁੱਟ ਗਿਆ ਬੰਨ, ਟੁੱਟ ਗਿਆ ਜਿਹੜਾ ਬੱਧਾ ਨਾ ਟਾਪੂ, ਸਿੱਧਾ ਦਰਿਆ ਹੀ ਪਾਉ ਉੱਪਰ ਪੈਂਦਾ ਆਣ ਕੇ।
ਇਹ ਕਿਹੜੇ ਸਮੇਂ ਵੜਦਾ ਪਾਣੀ ਆ ਕੇ ਤੁਹਾਡੇ ਪਿੰਡ? ਤੁਹਾਨੂੰ ਕੋਈ ਪਹਿਲਾਂ ਅੰਦੇਸ਼ਾ ਹੈਗਾ ਸੀ ਵੀ ਇਦਾਂ ਹੋ ਸਕਦਾ ਆ?
ਅੱਗੇ ਵੀ ਇੱਕ ਤਰ੍ਹਾਂ ਹੋਇਆ ਜੀ, ਵਾਹਵਾ ਚਿਰ ਹੋ ਗਿਆ, ਦੋ ਚਾਰ ਸਾਲ ਹੋ ਗਏ ਉਹਦੇ ਰਗੜੇ ਅਜੇ ਤੱਕ ਨਹੀਂ ਉੱਠੇ ਅਸੀਂ।
ਜੇਕਰ ਇਹ ਕੁਦਰਤ ਦੀ ਵੀ ਮਾਰ ਹੈ ਤਾਂ ਲੋਕਾਂ ਨੇ ਕਿਉਂ ਝੱਲਣੀ ਪੈ ਰਹੀ ਹੈ? ਉਹਦੇ ਲਈ ਪ੍ਰਬੰਧ ਕਿਉਂ ਨਹੀਂ ਹੁੰਦੇ? ਇੱਕ ਪਾਸੇ ਆਪਣੇ ਪਰਿਵਾਰ ਦੀ ਜਿਹੜੀ ਹੈਗੀ ਹੈ ਬਿਪਤਾ ਪਈ ਹੋਈ ਵੀ ਉੱਥੋਂ ਕਿੱਦਾਂ ਖਾਣਾ ਹੈ, ਦੂਜਾ ਪਸ਼ੂ ਵੀ ਪਰਿਵਾਰ ਦਾ ਹਿੱਸਾ ਹੋ ਜਾਂਦੇ।
ਉਹ ਵੀ ਹਿੱਸਾ ਹੀ ਆ ਕਿ ਜੀ, ਪਹਿਲੋਂ ਤੇ ਪਸ਼ੂਆਂ ਨੂੰ ਪਾਲਣਾ ਪੈਂਦਾ, ਭੁੱਖੇ ਡਿੰਗਦੇ ਵਿਚਾਰੇ।
ਤੇ ਸਰਕਾਰ ਦੇ ਇਹਨਾਂ ਦਸ ਗਿਆਰਾਂ ਦਿਨਾਂ ਵਿੱਚੋਂ ਕਿੰਨੀ ਕੁ ਤੁਹਾਨੂੰ ਸਹਾਇਤਾ ਪਹੁੰਚੀ ਹੈ, ਮਦਦ ਪਹੁੰਚੀ ਹੈ ਜਾਂ ਕੋਈ ਹੌਸਲਾ, ਦਿਲਾਸਾ, ਭਰੋਸਾ?
ਇਹ ਸਰਕਾਰ ਵੱਲੋਂ ਪੁੱਛੋ ਤੇ ਇੱਕ ਪੈਸੇ ਦੀ ਵੀ ਨਹੀਂ ਅਜੇ।
ਜੇ ਹੁਣ ਤੁਸੀਂ ਅੱਜ ਅਜਿਹੇ ਹਾਲਾਤਾਂ ਦੇ ਵਿੱਚ ਕਿਸੇ ਦਾ ਧੰਨਵਾਦ ਕਰੋਗੇ ਤਾਂ ਕਿਹਦਾ ਧੰਨਵਾਦ ਕਰੋਗੇ ਫਿਰ?
ਅਸੀਂ ਤਾਂ ਜਥੇਬੰਦੀਆਂ ਦਾ ਕਰਨੇ ਵਿਚਾਰੇ ਜਿਹੜੇ ਸਾਨੂੰ ਲੰਘਾਉਣ ਦੇ ਆ ਕਿ ਅਸੀਂ ਹੋਰ ਕਿਹਦਾ ਕਰਨਾ ਹੈ।
ਇਸ ਸਮੇਂ ਸੁਲਤਾਨਪੁਰ ਲੋਧੀ ਇਲਾਕੇ ਦੇ ਵਿੱਚ ਖੜੇ ਹਾਂ, ਜਿੱਥੇ ਕਿ ਹੜ੍ਹਾਂ ਦੇ ਨਾਲ ਬਹੁਤ ਭਾਰੀ ਨੁਕਸਾਨ ਇਸ ਇਲਾਕੇ ਦਾ ਹੋਇਆ। ਬਿਆਸ ਦਰਿਆ ਦੇ ਵਿੱਚੋਂ ਇਹ ਬੰਨ੍ਹ ਟੁੱਟਣ ਤੋਂ ਬਾਅਦ ਲਗਭਗ ਸੋਲਾਂ ਪਿੰਡਾਂ ਦੇ ਵਿੱਚ ਤੇ ਹੋਰ ਛੋਟੇ-ਛੋਟੇ ਡੇਰੇ, ਜਿਨ੍ਹਾਂ ਨੂੰ ਪਿੰਡਾਂ ਦੇ ਨਾਮ ਨਾਲ ਹੀ ਲੋਕ ਜਾਣਦੇ ਆ, ਉਹ ਬਹੁਤ ਵੱਡੀ ਗਿਣਤੀ ਦੇ ਵਿੱਚ ਪ੍ਰਭਾਵਿਤ ਹੋਏ ਆ। ਸੋ ਇੱਥੇ ਸੇਵਾ ਜਿਹੜੀ ਚੱਲ ਰਹੀ ਹੈ ਜਥੇਬੰਦੀ ਬਾਬਾ ਦੀਪ ਸਿੰਘ ਸੇਵਾ ਦਲ ਗੜ੍ਹਦੀਵਾਲ ਤੋਂ, ਤੇ ਕਾਫੀ ਦੇਰ ਤੋਂ ਸੇਵਾ ਜਿਹੜੀ ਕਰ ਰਹੇ। ਬਾਈ ਜੀ, ਕਿੰਨੀ ਦੇਰ ਤੁਸੀਂ ਸੇਵਾ ਕਰ ਰਹੇ ਹੋ, ਕਿਹੜੇ ਕਿਹੜੇ ਹਾਲਾਤ ਇੱਥੇ ਬਣੇ ਹੋਏ ਆ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ- ਅਸੀਂ ਤਾਂ ਬਾਈ ਜੀ ਕੱਲ੍ਹ ਆਏ ਹਾਂ, ਉਹ ਤੋਂ ਪਹਿਲਾਂ ਸਾਡੀ ਅਬਦੁੱਲਾਪੁਰ ਟੀ- ਅ, ਚੱਲਦੀ ਪਈ ਸੀ ਸੇਵਾ ਸਾਡੇ ਟਾਂਡੇ ਏਰੀਆ ਦੇ ਵਿੱਚ। ਇੱਥੇ ਅਸੀਂ ਕੱਲ੍ਹ ਆਏ ਹਾਂ। ਹਾਲਾਤ ਜਿਹੜੇ ਇੱਥੇ ਪਹਿਲੇ ਦਿਨ ਵੀ ਜਦੋਂ ਬੰਨ ਟੁੱਟਾ ਉਦੋਂ ਵੀ ਆਏ ਸੀਗੇ ਤੇ ਉਦੋਂ ਘੱਟ ਸੀ, ਪਰ ਹੁਣ ਜਿਹੜੇ ਦਿਨੋਂ ਦਿਨ ਹਾਲਾਤ, ਪਾਣੀ ਦਾ ਪੱਧਰ ਜਿਹੜਾ ਸਤਨਾਮ ਵੀਰ ਜੀ ਬਹੁਤ ਵੱਧਦਾ ਜਾ ਰਿਹਾ। ਜਿਹੜਾ ਪਹਿਲਾਂ ਬੰਨ ਟੁੱਟਿਆ, ਹੁਣ ਨਾਲ ਹੀ ਇੱਕ ਹੋਰ ਟੁੱਟ ਗਿਆ।
ਉਹ ਸਾਰਾ ਪਾਣੀ ਹੋਣਾ ਦੇਖੋ ਬਾਹ ਜਿਹੜਾ ਇੱਧਰ ਨੂੰ ਆਉਂਦਾ ਕੱਲ੍ਹ ਰਾਤ ਦਾ ਸ਼ਾਮ ਦਾ ਫਿਰ ਵੱਧਦਾ ਪਾਣੀ ਜਾ ਰਿਹਾ।
ਕਿੱਦਾਂ ਦੇ ਮਾਹੌਲ ਬਣਿਆ ਹੋਇਆ ਜੀ ਅੰਦਰ? ਕਿੱਦਾਂ ਲੋਕ ਫਸੇ ਹੋਏ ਆ, ਸਟਰਾਕਾ ਘਰਾਂ 'ਚ ਪਾਣੀ ਚੜਿਆ ਜਾਂ ਕੀ ਮਾਹੌਲ ਆ?
ਜਿਹੜੇ ਤਾਂ ਬਾਈ ਜੀ ਨਿਕਲੇ ਨਿਕਲ ਗਏ ਆ ਪਰਿਵਾਰ, ਕਈ ਵਿੱਚ ਹੁਣ ਘਰਾਂ ਦੇ ਵਿੱਚ ਆ, ਜਿਹੜੇ ਉਹ ਨਹੀਂ ਨਿਕਲਣਾ ਮਤਲਬ ਉਹਨਾਂ ਦਾ ਪੋਸੀਬਲ ਨਹੀਂ ਹੈਗਾ, ਉਹ ਵਿਚਾਰੇ ਉੱਥੇ ਹੀ ਆਪਣਾ ਜੀਵਨ ਬਸਰ ਕਰ ਰਹੇ। ਜਿਵੇਂ ਬੋਟਾਂ ਦੇ ਵਿੱਚ ਪਸ਼ੂਆਂ ਲਈ ਚਾਰਾ ਲੈ ਕੇ ਜਾ ਰਹੇ, ਜਿਵੇਂ ਮਾਤਾ ਸਾਡੀਆਂ ਭੈਣਾਂ ਜਾ ਰਹੀਆਂ ਆ, ਤੇ ਇਹਨਾਂ ਨੂੰ ਇੱਦਾਂ ਬੋਟਾਂ ਦੇ ਵਿੱਚ ਛੱਡ ਕੇ ਆਇਆ ਜਾ ਰਿਹਾ। ਖਲ ਵੀ ਜਿੱਦਾਂ ਪਸ਼ੂਆਂ ਲਈ ਲੈ ਕੇ ਜਾਂਦੇ, ਛੱਡ ਕੇ ਆਉਂਦੇ ਘਰ ਘਰ, ਤੇ ਇੱਦਾਂ ਜਿਹੜੇ ਜਾਣਾ ਚਾਹੁੰਦੇ ਉਹਨਾਂ ਨੂੰ ਘਰ
ਆਵਾਜਾਈ ਵੀ ਪ੍ਰਭਾਵਿਤ ਹੋਈ ਹੈ, ਚਾਰਾ ਜਾਂ ਸਾਰਾ ਕੁਝ ਹੁਣ ਬੋਟਾਂ ਕਿਸ਼ਤੀਆਂ ਰਾਹੀਂ ਜਾ ਰਹੇ।
ਬੋਟਾਂ ਰਾਹੀਂ ਜਾ ਰਿਹਾ ਜੀ, ਉੱਥੇ ਕੋਈ ਵੀ ਤੁਰ ਕੇ ਨਹੀਂ ਜਾਇਆ ਜਾ ਰਿਹਾ, ਕੋਈ ਸਾਧਨ ਨਹੀਂ ਜਾ ਰਿਹਾ, ਸਿਰਫ ਬੋਟਾਂ ਹੀ ਜਾ ਰਹੀਆਂ, ਮੋਟਰ ਬੋਟ।
ਇਹ ਅੰਦਾਜ਼ਨ ਕਿੰਨਾ ਪਾਣੀ ਹੈ ਭਾਜੀ ਜੇ ਦੇਖੀਏ ਇੱਥੇ ਕਿੰਨੇ ਫੁੱਟ ਡੂੰਘਾ ਹੋਊਗਾ?
ਇੱਥੇ ਤਕਰੀਬਨ ਛੇ ਸੱਤ ਸੱਤ ਫੁੱਟ ਪਾਣੀ ਆ, ਕਿਤੇ ਅੱਠ ਫੁੱਟ ਫੁੱਟ, ਕਿਤੇ ਦਸ ਦਸ ਫੁੱਟ ਪਾਣੀ ਆ, ਤੇ ਕਾਫੀ ਪਾਣੀ ਆ ਤਕਰੀਬਨ। ਹਾਂਜੀ, ਬਿਲਕੁਲ ਨਹੀਂ ਤੁਰ ਕੇ ਨਹੀਂ ਜਾਇਆ ਜਾਂਦਾ।
ਕਿਹੜੀਆਂ ਸਮੱਸਿਆਵਾਂ ਆ ਰਹੀਆਂ, ਕਿਹੜੀਆਂ ਜ਼ਰੂਰਤ ਦੀ ਆ ਜਿਹੜੀ ਚੀਜ਼ਾਂ ਲੋਕਾਂ ਨੂੰ ਅੱਗੇ ਪਹੁੰਚਾਉਣੀਆਂ ਪੈ ਰਹੀਆਂ ਤੁਹਾਨੂੰ?
ਇਹਦੇ ਵਿੱਚ ਪਸ਼ੂਆਂ ਦੀ ਹੈਗਾ, ਜਿੱਦਾਂ ਡਾਕਟਰ ਟੀਮ ਆ ਸਾਡੀ, ਹੁਣ ਟੀਮ ਆਈ ਪਈ ਆ, ਡਾਕਟਰ ਦੀ ਅਲਰਜੀ ਬਹੁਤ ਹੋਈ ਆ, ਤੇ ਅਸੀਂ ਉਹ ਡਾਕਟਰਾਂ ਦੀ ਟੀਮ ਜਾ ਰਹੀ ਨਾਲ ਨਾਲ, ਤੇ ਨਾਲ ਜਿਵੇਂ ਬੱਚੇ ਸਕੂਲਾਂ 'ਚ ਜਾਣੇ ਜਿਹੜੇ ਘਰਾਂ 'ਚ ਉਹਨਾਂ ਨੂੰ ਸਕੂਲਾਂ ਬੱਚਿਆਂ ਨੂੰ ਛੱਡ ਕੇ ਆਉਣਾ, ਤੇ ਪਸ਼ੂਆਂ ਦਾ ਚਾਰਾ ਪਹੁੰਚਾਇਆ ਜਾ ਰਿਹਾ।
ਮਤਲਬ ਆਵਾਜਾਈ ਤਾਂ ਬਹੁਤ ਹੀ ਪ੍ਰਭਾਵਿਤ ਆ, ਸੜਕਾਂ ਦਾ ਜਿਹੜਾ।
ਬਿਲਕੁਲ ਬਿਲਕੁਲ, ਸਭ ਕੁਝ ਰੁਕ ਗਿਆ ਕੰਮ। ਬਿਲਕੁਲ ਬਾਈ ਜੀ, ਬਿਲਕੁਲ ਬਾਈ ਜੀ, ਕੰਮ ਰੁਕਿਆ ਪਿਆ ਆ। ਦੇਖੋ ਮਾਤਾ ਕਿੱਦਾਂ ਜਾ ਰਹੇ ਆ।
ਬਿਲਕੁਲ ਅ, ਹਾਂ, ਸੋ ਜਿਹੜੀ ਇਹ ਸਵਾਰੀਆਂ ਜਿਹੜੇ ਹੁਣ ਜਾ ਰਹੇ ਆ ਘਰਾਂ ਦੇ ਵਿੱਚ। ਮਾਤਾ ਜੀ, ਤੁਸੀਂ ਹੁਣ ਘਰ ਨੂੰ ਚੱਲੇ ਹੋ?
ਘਰ ਨੂੰ ਚੱਲੇ ਅਸੀਂ ਆਪ।
ਕਿੱਥੇ ਗਏ ਹੋਏ ਸੀ ਤੁਸੀਂ?
ਅਸੀਂ ਵਾਂਢੇ ਗਏ ਹਾਂ ਤੇ ਵਾਂਢੇ ਮੁੜ ਕੇ ਸੁਣਿਆ ਵੀ ਪਾਣੀ ਆ ਗਿਆ ਤੇ ਅਸੀਂ ਗਾਂ ਲਈ ਸੀ ਤੇ ਗਾਂ ਅਸੀਂ ਆਪਦੇ ਸਾਕਾਂ ਦੇ ਘਰ ਬੰਨ ਕੇ ਤੇ ਇੱਥੇ ਆ ਗਏ।
ਅੱਛਾ, ਤੁਹਾਨੂੰ ਪਤਾ ਹੀ ਨਹੀਂ ਸੀ ਵੀ ਪਿੱਛੇ ਪਾਣੀ ਆ ਗਿਆ, ਤੁਸੀਂ ਰਿਸ਼ਤੇਦਾਰੀ 'ਚ ਗਏ ਸੀ?
ਹਾਂਜੀ।
ਅੱਛਾ, ਤੇ ਹੁਣ ਕਿੰਨੇ ਦਿਨਾਂ ਬਾਅਦ ਵਾਪਸ ਆ ਰਹੇ ਹੋ?
ਇੱਕ ਮਹੀਨਾ ਦੋ ਦਿਨ ਹੋ ਗਏ ਆ।
ਤੇ ਪਿੱਛੇ ਤੁਹਾਨੂੰ ਕੁਝ ਨਹੀਂ ਪਤਾ ਹਾਲਾਤ ਕੀ ਬਣੇ ਹੋਏ?
ਪਿੱਛੇ।
ਹੁਣ ਜਾ ਕੇ ਦੇਖਣੇ ਆ। ਕਦੇ ਪਹਿਲਾਂ ਆਪਣੀ ਜ਼ਿੰਦਗੀ ਦੇ ਵਿੱਚ ਅਜਿਹੇ ਮਾਹੌਲ ਦੇਖਿਆ ਤੁਸੀਂ, ਹਾਲਾਤ ਬਣੇ ਸੀ ਕਦੀ?
ਹਾਂਜੀ, ਵੇਖਿਆ ਸੀ ਪਹਿਲਾਂ, ਐਡੂ ਸਮਾਂ ਛੱਡ ਕੇ ਅਗਲਾ ਸਮਾਂ ਹੋਇਆ ਹੈ।
ਹੂੰ ਕਿੰਨਾ ਕੁ ਸਮਾਂ ਹੋ ਗਿਆ ਉਦੋਂ?
ਸਾਲ ਸਾਰਾ ਹੋ ਗਿਆ ਹੈ ਕਿ ਆਪਣੇ ਜਦੋਂ ਪਿੱਛੇ ਪਾਣੀ ਆਇਆ ਸੀ।
ਘਰ 'ਚ ਕੌਣ ਕੌਣ ਹੈ ਤੁਹਾਡੇ?
ਘਰ 'ਚ ਮੇਰੇ ਮੁੰਡੇ ਸੀ, ਉਹ ਮਰ ਗਏ ਆ ਤੇ ਆ ਪੁੱਤਰਾ ਵਾ।
ਤੁਸੀਂ ਦੋਵੇਂ ਜੀ ਹੋ ਬਸ? ਦੋਵੇਂ ਰਹਿੰਦੇ ਹੋ? ਫਿਰ ਤੁਹਾਡੀ ਸਾਧਨ ਕੀ ਆ, ਉਪਜੀਵਿਕਾ ਕਿੱਦਾਂ ਚੱਲਦੀ ਹੈ, ਘਰ ਦਾ ਕ- ਅ, ਗੁਜ਼ਾਰਾ ਕਿੱਦਾਂ ਚੱਲਦਾ ਜੀ?
ਗੁਜ਼ਾਰਾ ਇਸ ਤਰ੍ਹਾਂ ਹੀ ਚੱਲੀ ਜਾਂਦਾ ਹੈ ਕਿ ਹਾਂ, ਇਸ ਤਰ੍ਹਾਂ ਹੀ ਚੱਲੀ ਜਾਂਦਾ।
ਹੂੰ ਤੇ ਮਾਤਾ ਜੀ, ਕਿਹੜਾ ਪਿੰਡ ਹੈ ਜੀ ਇਹ ਤੁਹਾਡਾ?
ਬਾਊਪੁਰ ਹੈ ਜੀ।
ਬਾਊਪੁਰ।
ਹਾਂਜੀ।
ਤੇ ਤੁਸੀਂ ਹੁਣ ਕਿੱਥੋਂ ਜਾ ਰਹੇ ਹੋ ਇਸ ਸਮੇਂ?
ਸ਼ਹਿਰੋਂ ਆਏ, ਦਵਾਈ ਲੈ ਕੇ ਆਏ ਆ।
ਅੱਛਾ ਜੀ।
ਹਾਂਜੀ।
ਤੇ ਹਾਲਾਤ ਅੰਦਰ ਕਿੱਦਾਂ ਦੇ? ਕੋਈ ਮੈਡੀਕਲ ਸਹਾਇਤਾ ਹੈ ਨਹੀਂ ਅੰਦਰ?
ਉਹ ਬਾਊਪੁਰ ਨਹੀਂ ਜਾਂਦੇ, ਬਾਹਰ ਬਾਹਰ ਹੀ ਫਿਰਦੇ ਆ। ਆ ਸਾਡੇ ਆਏ ਖਾਲਸਾ ਏਡ ਵਾਲੇ ਜਾਂਦੇ ਆ। ਪਤਾ
ਦਵਾਈ ਲੈਣ ਲਈ ਹੁਣ ਤੁਹਾਨੂੰ ਆਉਣਾ ਪਿਆ ਹੈ ਉੱਥੋਂ ਜੀ?
ਦਵਾਈ ਲੈਣ ਆਉਣਾ ਪਿਆ।
ਹੁਣ ਸੜਕਾਂ ਦਾ ਕੋਈ ਆਵਾਜਾਈ ਮਾਰਗ ਹੈਗਾ ਕੋਈ ਇਸ ਸਮੇਂ?
ਨਹੀਂ ਜੀ, ਸਾਧਨ ਨਹੀਂ ਕੋਈ ਵੀ ਹੈਗਾ, ਕੋਈ ਨਹੀਂ, ਏਦਾਂ ਹੀ ਆ।
ਪਿੰਡ ਦੇ ਆਲੇ ਦੁਆਲੇ ਕੀ ਪਾਣੀ ਸਾਰਾ ਭਰਿਆ ਹੋਇਆ ਜੀ?
ਸਭ ਪਾਣੀ ਪਾਣੀ ਆ ਵੀਰ।
ਅੱਛਾ ਜੀ।
ਹਾਂਜੀ।
ਕਿੰਨੇ ਘਰ ਆ ਤੁਹਾਡੇ ਪਿੰਡ 'ਚ?
ਹੈਗੇ ਵੀਹ ਪੱਚੀ ਘਰ ਸਾਡੇ ਤੇ ਉੱਦਾਂ ਬਹੁਤ ਆ, ਹਵੇਲੀਆਂ 'ਚ ਬਹੁਤ ਘਰ, ਸਾਰੇ ਹਵੇਲੀਆਂ ਹੀ ਆ ਦਲਦਲ।
ਅੱਛਾ ਜੀ। ਹੂੰ ਕੋਈ ਅ, ਨੁਕਸਾਨ ਕਿੱਦਾਂ ਦਾ ਉੱਥੇ ਪਿੰਡ ਤੁਹਾਡੇ?
ਨੁਕਸਾਨ ਕਾਫੀ ਹੋਇਆ, ਲੋਕਾਂ ਦੇ ਘਰਾਂ 'ਚ ਪਾਣੀ ਪਿਆ ਵਾ।
ਅੱਛਾ ਜੀ।
ਹਾਂਜੀ, ਕੱਢੀ ਜਾਂਦੇ ਸਮਾਨ ਆਵੇ ਲਈ ਆਉਂਦੇ, ਜਿਨ੍ਹਾਂ ਦੇ ਘਰਾਂ 'ਚ ਵੜ ਗਿਆ ਉਹ ਲਈ ਆਉਂਦੇ, ਰਾਤ ਦੇ ਡੰਗਰ ਡੁੰਗਰ ਲਈ ਆਉਂਦੇ।
ਇਹ ਕਦੋਂ ਆਇਆ ਸੀ ਪਾਣੀ, ਕਿੰਨੇ ਦਿਨ ਹੋ ਗਏ ਅੱਜ ਜੇ ਦੇਖੀਏ?
ਅੱਜ ਹੋ ਗਏ ਸੋਲਾਂ ਸਤਾਰਾਂ, ਗਿਆਰਾਂ ਤਰੀਕ ਦਾ।
ਸੋਲਾਂ ਸਤਾਰਾਂ ਦਿਨ ਹੋ ਗਏ। ਤੁਸੀਂ ਕਹਿੰਦੇ ਵੀ ਦਵਾਈਆਂ ਲੈਣ ਤੁਹਾਨੂੰ ਆਉਣਾ ਪੈ ਰਿਹਾ ਕਿਸ਼ਤੀਆਂ ਦੇ ਵਿੱਚ?
ਹਾਂ ਹਾਂਜੀ, ਆਉਣਾ ਪਿਆ।
ਕੋਈ ਸਰਕਾਰੀ ਮਦਦ ਨਹੀਂ ਪਹੁੰਚੀ?
ਨਹੀਂ ਜੀ, ਕੋਈ ਨਹੀਂ ਪਹੁੰਚਿਆ ਸਾਡੇ ਕੋਲ। ਬਾਊਪੁਰ ਤਾਂ ਕੋਈ ਪਹੁੰਚਿਆ ਹੀ ਨਹੀਂ ਨਾ।
ਹੂੰ
ਹਾਂਜੀ।
ਤੇ ਭੈਣ?
ਦੱਸਤਾ ਇਹਨਾਂ ਨੇ।
ਸੋ ਬਿਲਕੁਲ ਜਿਹੜੀ ਆਵਾਜਾਈ ਹੈਗੀ ਆ ਪ੍ਰਭਾਵਿਤ ਹੋਈ ਆ ਤੇ ਹੁਣ ਬੋਟ ਦੇ ਵਿੱਚ ਹੀ ਤੁਹਾਨੂੰ ਇਹ ਬੋਟਾਂ ਲੈ ਕੇ ਆਉਂਦੀਆਂ। ਹੁਣ ਜੇ ਜਦੋਂ ਪਿੱਛੇ ਤੁਹਾਨੂੰ ਤੁਸੀਂ ਆਣਾ ਹੁੰਦਾ ਉਧਰੋਂ ਤੇ ਉਡੀਕਦੇ ਹੋ ਫਿਰ ਉਹ ਕਿਸ਼ਤੀ ਨੂੰ ਵੀ ਕਦੋਂ ਆਉਂਦੀ ਉੱਥੇ? ਹੁਣ ਜਦੋਂ ਤੁਸੀਂ ਆਣਾ ਸੀ ਦਵਾਈ ਲੈਣ,
ਹਾਂਜੀ। ਕੋਈ ਨਾ ਕੋਈ ਕਿਸ਼ਤੀ ਆਉਂਦੀ ਜਾਂਦੀ ਆ, ਫਿਰ ਆ ਗਏ ਨਾਲ ਉਹਨਾਂ ਨਾਲ ਆ ਗਏ ਚੜ੍ਹ ਕੇ।
ਹੂੰ
ਤੇ ਹੁਣ ਵੀਰ ਇਹਦੇ ਸੇਵਾਦਾਰ।
ਤੇ ਖਾਣ ਪੀਣ ਦਾ ਰਾਸ਼ਨ ਵਗੈਰਾ ਕੁਝ
ਕੁਛ ਨਹੀਂ, ਕੁਛ ਨਹੀਂ ਜਾਂਦਾ।
ਜੋ ਘਰਾਂ 'ਚ ਸੀ ਉਹਦੇ ਨਾਲ ਹੀ ਸਾਰਨਾ ਪਿਆ?
ਹਾਂਜੀ, ਉਸੇ ਨੇ ਸਾਰਦੇ।
ਹੂੰ ਤੇ ਪਸ਼ੂਆਂ ਦਾ ਫਿਰ ਕਿੱਦਾਂ ਗੁਜ਼ਾਰਾ?
ਪਸ਼ੂ ਵੀ ਏਦਾਂ ਤੂੜੀ ਤੰਦ ਸਾਡੇ ਹੈਗਾ ਸੁੱਕਾ ਵਾਧੂ ਆ ਪਾਈ ਦਾ।
ਹੂੰ ਹਾਂ
ਹਾਂਜੀ, ਨਾਲ ਹੀ ਆਪਦੇ ਆਪ ਦਾ ਵੀ ਸਾਰਾ ਪ੍ਰਬੰਧ ਕੀਤਾ ਹੁੰਦਾ।
ਕਿੰਨੇ ਘਰ ਹੋਣਗੇ ਪਿੰਡ 'ਚ
ਪਿੰਡ 'ਚ ਹੈਗੇ ਪੰਜਾਹ ਸੱਠ ਘਰ।
ਆਪਸ 'ਚ ਹੁਣ ਇੱਕ ਦੂਜੇ ਦਾ ਸਹਾਰਾ ਬਣੇ ਹੋਣੇ?
ਹਾਂਜੀ, ਸਹਾਰਾ ਬਣਿਆ ਸਾਡਾ। ਹਾਂਜੀ।
ਸੋ ਬਿਲਕੁਲ ਬੇਹੱਦ ਜਿਹੜੇ ਹੈਗੇ ਆ ਮੁਸ਼ਕਲ ਹਾਲਾਤ ਬਣੇ ਹੋਏ ਆ ਲਗਭਗ ਪਿਛਲੇ ਦਸ ਤੋਂ ਪੰਦਰਾਂ ਦਿਨਾਂ ਤੋਂ, ਪਰ ਲੋਕਾਂ ਦਾ ਰੋਹ ਆ, ਰੋਸ ਹੈ ਵੀ ਸਾਡੇ ਕੋਲ ਉੱਦਾਂ ਕੋਈ ਨਹੀਂ ਪਹੁੰਚਿਆ। ਇਹ ਕੁਦਰਤ ਦੀ ਮਾਰ ਹੈ ਜਾਂ ਫਿਰ ਜੇਕਰ ਇਹ ਕੁਦਰਤ ਦੀ ਵੀ ਮਾਰ ਹੈ ਤਾਂ ਲੋਕਾਂ ਨੂੰ ਕਿਉਂ ਝੱਲਣੀ ਪੈ ਰਹੀ ਹੈ, ਉਹਦੇ ਲਈ ਪ੍ਰਬੰਧ ਕਿਉਂ ਨਹੀਂ ਹੁੰਦੇ? ਇਹ ਬਹੁਤ ਵੱਡੇ ਸਵਾਲ ਹੈ। ਸੋ ਇਸ ਤਰ੍ਹਾਂ ਇਹ ਜਿਹੜੀਆਂ ਕਿਸ਼ਤੀਆਂ ਇਹ ਵੀ ਜੋ ਕਿ ਇੱਕ ਸਮਾਜ ਸੇਵੀ ਸੰਸਥਾਵਾਂ ਦੀਆਂ ਉਹ ਚੱਲ ਰਹੀਆਂ ਤੇ ਲੋਕਾਂ ਦਾ ਪਸ਼ੂਆਂ ਦੇ ਲਈ ਜੋ ਖੁਰਾਕ ਹੈ ਜਾਂ ਚਾਰਾ ਜਾਂ ਖਲ ਫੀਡ ਉਹ ਸਾਰਾ ਕੁਝ ਵੀ ਇਹਨਾਂ ਕਿਸ਼ਤੀਆਂ ਦੇ ਰਾਹੀਂ ਜਾ ਰਿਹਾ। ਤੇ ਦੂਜੇ ਪਾਸੇ ਜਿਹੜੇ ਲੋਕ ਆਪਣੀਆਂ ਛੋਟੀ ਛੋਟੀਆਂ ਜ਼ਰੂਰਤਾਂ ਲਈ ਵੀ ਜਾ ਰਹੇ ਆ ਉਹਨਾਂ ਨੂੰ ਵੀ ਇਸ ਦੇ ਜ਼ਰੀਏ ਹੀ ਜਾਣਾ ਪੈ ਰਿਹਾ। ਇਹ ਚਾਰਾ ਤੁਸੀਂ ਲੈ ਕੇ ਚੱਲੇ ਹੋ ਜੀ, ਇਹ ਫੀਡ ਵਗੈਰਾ ਖਲ?
ਇਹ ਮੁੱਲ ਲਿਆਏ ਆ ਜੀ।
ਅੱਛਾ, ਹੁਣ ਪਸ਼ੂਆਂ ਦੇ ਕੀ ਹਾਲਾਤ ਆ ਪਿੱਛੇ?
ਹਾਂ,
ਕੋਈ ਹੈ ਨਹੀਂ ਕੁਛ ਪਸ਼ੂਆਂ ਨੂੰ ਪਾਉਣ ਲਈ?
ਤੂੜੀ ਤਾਂਦੀ ਆ ਕਿ ਸੁੱਕਾ ਸੁੱਕਾ, ਹੋਰ ਕੁਛ ਨਹੀਂ ਕਰੇ, ਮਾੜਾ ਮੋਟਾ ਉਹ ਪਾਉਂਦੇ ਆ।
ਹਾਂ, ਤੁਹਾਡਾ ਪਿੰਡ ਕਿਹੜਾ ਆ?
ਬਾਊਪੁਰ ਜਦੀਦ।
ਬਾਊਪੁਰ।
ਹਾਂ,
ਤੇ ਕਿੰਨਾ ਕੁ ਪ੍ਰਭਾਵਿਤ ਹੋਇਆ ਉੱਥੇ, ਕਿ ਕਿੱਦਾਂ ਦੇ ਹਾਲਾਤ ਆ?
ਬਹੁਤ ਮਾੜੇ ਜਨਾਬ। ਉੱਥੇ ਟੁੱਟ ਗਿਆ ਬੰਨ, ਟੁੱਟ ਗਿਆ ਜਿਹੜਾ ਬੱਧਾ ਨਾ ਟਾਪੂ, ਸਿੱਧਾ ਦਰਿਆ ਹੀ ਬਾਊਪੁਰ ਪੈਂਦਾ ਆਣ ਕੇ।
ਇਹ ਕਿਹੜੇ ਸਮੇਂ ਵੜਦਾ ਪਾਣੀ ਆ ਕੇ ਤੁਹਾਡੇ ਪਿੰਡ? ਤੁਹਾਨੂੰ ਕੋਈ ਪਹਿਲਾਂ ਅੰਦੇਸ਼ਾ ਹੈਗਾ ਸੀ ਵੀ ਇਦਾਂ ਹੋ ਸਕਦਾ ਆ?
ਅੱਗੇ ਵੀ ਇੱਕ ਤਰ੍ਹਾਂ ਹੋਇਆ ਜੀ, ਵਾਹਵਾ ਚਿਰ ਹੋ ਗਿਆ, ਦੋ ਚਾਰ ਸਾਲ ਹੋ ਗਏ ਉਹਦੇ ਰਗੜੇ ਅਜੇ ਤੱਕ ਨਹੀਂ ਉੱਠੇ ਅਸੀਂ।
ਹੂੰ
ਕੋਈ ਹਾਲਾਤ ਨਹੀਂ ਮਾੜੇ ਜ਼ਿਆਦੇ ਆ।
ਹੂੰ
ਹਾਂ, ਮੈਂ ਤੇ ਸੱਠ ਪੰਜਾਹ ਸੱਠ ਸਾਲ ਉਮਰ ਹੋ ਗਈ, ਮੈਂ ਤੇ ਇਹੋ ਜਿਹੇ ਹਾਲਾਤ ਹੀ ਵੇਖੀ ਜਾਂਦਾ, ਕੋਈ ਸਰਕਾਰ ਨਹੀਂ ਬਾਂਹ ਫੜਦੀ।
ਪੰਜਾਹ ਸੱਠ ਸਾਲ ਚ ਉਮਰ ਤੁਹਾਡੀ ਹੋ ਗਈ ਤੇ ਆਜ਼ਾਦੀ ਦਿਵਸ ਆ ਜੀ ਹੁਣ ਮਨਾ ਕੇ ਹਟੇ ਆ।
ਹੋ ਗਈ, ਹਾਂ, ਕੋਈ ਗੱਲ ਨਹੀਂ, ਕੋਈ ਜਾਤੀ ਇਹਨਾਂ ਦੀ ਕਾਹਦੀ, ਸਰਕਾਰਾਂ ਦੀ ਕਾਹਦੀ ਜਾਤੀ ਬਣਾਈ ਹਾਂ, ਬਹੁਤ ਪਰੇਸ਼ਾਨ।
ਹੂੰ ਪਰੇਸ਼ਾਨ ਹੋ? ਕਿੰਨੀਆਂ ਮੱਝਾਂ ਤੁਹਾਡੀਆਂ ਜਿਨ੍ਹਾਂ ਲਈ ਇਹ ਤੁਸੀਂ ਲੈ ਕੇ ਜਾ ਰਹੇ ਹੋ?
ਸਾਡੇ ਕੋਲ ਉਹ ਮੇਰੇ ਤੋਂ ਛੋਟੇ ਦੇ ਘਰ ਦੀ ਆ, ਉਹਨਾਂ ਕੋਲ ਪੰਦਰਾਂ ਸੋਲਾਂ, ਉਹਦੇ ਕੋਲ ਪੰਦਰਾਂ ਸੋਲਾਂ ਡੰਗਰ, ਮੇਰੇ ਕੋਲ ਨਿੱਕੇ ਪੰਦਰਾਂ ਸੋਲਾਂ ਹੀ ਜੱਜਿਆਂ ਕੋਲ।
ਹਾਂ,
ਤੂੜੀ ਸੁੱਕੀ ਤੇ ਗੁਜ਼ਾਰਾ ਚਲਾਉਣ ਦੇ।
ਇੱਕ ਪਾਸੇ ਆਪਣੇ ਪਰਿਵਾਰ ਦੀ ਜਿਹੜੀ ਹੈਗੀ ਹੈ ਬਿਪਤਾ ਪਈ ਹੋਈ ਵੀ ਉੱਥੋਂ ਕਿੱਦਾਂ ਖਾਣਾ ਹੈ, ਦੂਜਾ ਪਸ਼ੂ ਵੀ ਪਰਿਵਾਰ ਦਾ ਹਿੱਸਾ ਹੋ ਜਾਂਦੇ।
ਉਹ ਵੀ ਅੱਛਾ ਹੀ ਆ ਕਿ ਜੀ ਪਹਿਲੋਂ ਤੇ ਪਸ਼ੂਆਂ ਨੂੰ ਪਾਲਣਾ ਪੈਂਦਾ, ਭੁੱਖੇ ਡਿੰਗਦੇ ਵਿਚਾਰੇ।
ਹੂੰ ਦੇਖਿਆ ਨਹੀਂ ਜਾਂਦਾ।
ਆ ਤੇ ਬੱਚੇ ਹੁਣ ਵਿਚਾਰੇ ਉਹ ਕਿਤੇ ਕੋਈ ਕਿਤੇ ਅੰਗ ਸਾਗ ਦੇ ਕੱਢਿਆ, ਕੋਈ ਕਿਤੇ ਕੱਢਿਆ, ਪੜ੍ਹਦੇ ਬਾਰਾਂ ਬਾਰਾਂ ਜਮਾਤਾਂ, ਕੋਈ ਸੱਤਵੀਂ ਜਾਂ ਨਿੱਕੇ ਨਿੱਕੇ ਬੱਚੇ ਆ, ਕੋਈ ਨਾਨਕੇ ਗਿਆ, ਕੋਈ ਆਵੇ ਕੋਲੇ ਆ ਇੱਥੇ।
ਕੁਝ ਨਿਕਲ ਗਏ ਸੀ ਲੋਕੀ ਪਹਿਲਾਂ ਜਦੋਂ ਪਾਣੀ ਵਧਿਆ?
ਨਹੀਂ ਨਹੀਂ, ਸਾਡਾ ਨਹੀਂ ਕੋਈ ਜੀ ਨਿਕਲਿਆ ਇੱਥੋਂ।
ਨਿਕਲਿਆ ਨਹੀਂ ਗਿਆ?
ਨਹੀਂ, ਨਿਕਲਿਆ ਹੀ ਨਹੀਂ ਗਿਆ
ਜਦੋਂ ਪਾਣੀ ਆਇਆ ਤੇ ਕਿਸ ਰਫ਼ਤਾਰ ਨਾਲ ਵਧਿਆ ਇਹ? ਇੱਕਦਮ ਪੱਧਰ ਇੱਕਦਮ ਆ ਗਿਆ ਪਾਣੀ?
ਨਾ ਜੀ, ਸਾਡੇ ਟਿਕਾਣਾ ਹੀ ਕੋਈ ਨਹੀਂ ਹੋਰ ਜਾਣ ਵਾਲਾ।
ਅੱਛਾ ਜੀ।
ਹੋਰ ਕੋਈ ਟਿਕਾਣਾ ਪਿੰਡ ਪੁੰਡ ਹੋਵੇ ਨਾ ਸੁੱਕਾ ਕਿਤੇ ਚੱਲ ਜੀਏ, ਟਿਕਾਣਾ ਨਹੀਂ, ਜਾਈਏ ਕਿੱਥੇ?
ਸਾਰੇ ਪਾਸੇ ਇਹੀ ਹਾਲ ਹੈ।
ਆ ਇਹੋ ਹੀ ਹਾਲ ਆ ਸਾਰੇ।
ਇਹ ਜਿਹੜਾ ਪੰਦਰਾਂ ਸੋਲਾਂ ਪਿੰਡਾਂ ਦਾ ਕਹਿੰਦੇ, ਸਾਰੇ ਪਾਸੇ ਅੱਠ ਅੱਠ ਫੁੱਟ, ਦਸ ਦਸ ਫੁੱਟ ਪਾਣੀ ਖੜਾ ਹੈ।
ਇਹ ਸਾਰੇ ਹੀ ਇਹਨਾਂ ਨਾਲ ਵਾ, ਇੱਕੋ ਇੱਕੋ ਲੈਵਲ ਤੇ ਹੀ ਆ ਸਾਰੇ।
ਅੱਛਾ ਜੀ।
ਹਾਂ,
ਤੇ ਫਸਲਾਂ ਦਾ ਬਹੁਤ ਨੁਕਸਾਨ ਹੋਇਆ ਹੋਣਾ।
ਸਾਰੀਆਂ ਮਰ ਗਈਆਂ ਫਸਲਾਂ ਜਨਾਬ, ਰੇਤੋਂ ਪੈ ਗਈ ਫਸਲਾਂ ਛੱਡ ਕੇ, ਰੇਤੋਂ ਉੱਤੋਂ ਵਰੀ ਆਉਂਦੀ ਆ।
ਹੂੰ।
ਹਾਂ,
ਤੇ ਸਰਕਾਰ ਦੇ ਇਹਨਾਂ ਦਸ ਗਿਆਰਾਂ ਦਿਨਾਂ ਵਿੱਚੋਂ ਕਿੰਨੀ ਕੁ ਤੁਹਾਨੂੰ ਸਹਾਇਤਾ ਪਹੁੰਚੀ ਹੈ, ਮਦਦ ਪਹੁੰਚੀ ਹੈ ਜਾਂ ਕੋਈ ਹੌਸਲਾ, ਦਿਲਾਸਾ, ਭਰੋਸਾ?
ਸਾਨੂੰ ਕਿਹੜੇ ਜੇ ਸਰਕਾਰ ਵੱਲੋਂ ਪੁੱਛੋ ਤੇ ਇੱਕ ਪੈਸੇ ਦੀ ਵੀ ਨਹੀਂ ਅਜੇ ਹੋਈ। ਹਾਂ, ਨਾ ਨਾ।
ਸਰਕਾਰ ਆਈ ਨਹੀਂ? ਅੱਛਾ ਜੀ।
ਹਾਂ, ਬੱਚੇ ਦੇਈ ਜਾਂਦੇ, ਤੁਹਾਨੂੰ ਪਤਾ ਸਰਕਾਰਾਂ ਕਰਦੀਆਂ ਕੀ ਹੁੰਦੀਆਂ, ਤੁਹਾਨੂੰ ਪਤਾ।
ਹੂੰ।
ਹਾਂ,
ਤੇ ਜੇ ਹੁਣ ਤੁਸੀਂ ਅੱਜ ਅਜਿਹੇ ਹਾਲਾਤਾਂ ਦੇ ਵਿੱਚ ਕਿਸੇ ਦਾ ਧੰਨਵਾਦ ਕਰੋਗੇ ਤਾਂ ਕਿਹਦਾ ਧੰਨਵਾਦ ਕਰੋਗੇ ਫਿਰ?
ਅਸੀਂ ਤਾਂ ਜਥੇਬੰਦੀਆਂ ਦਾ ਕਰਨੇ ਵਿਚਾਰੇ ਜਿਹੜੇ ਸਾਨੂੰ ਲੰਘਾਉਣ ਦੇ ਆ ਕਿ ਅਸੀਂ ਹੋਰ ਕਿਹਦਾ ਕਰਨਾ ਹੈ। ਇਹ ਵੀ ਸਾਡੇ ਭਰਾ ਕੋਈ ਦਰਦ ਆ ਤੇ ਆਏ ਆ।
ਜ਼ਰੂਰਤ ਦੱਸੋਗੇ ਤੁਹਾਨੂੰ ਪਿੰਡਾਂ ਵਿੱਚ ਇਸ ਸਮੇਂ ਕਿਹੜੀ ਚੀਜ਼ ਦੀ ਲੋੜ ਪੈ ਸਕਦੀ ਹੈ, ਜੇਕਰ ਜਿਹੜੇ ਲੋਕ ਸੁਣ ਰਹੇ ਆ ਉਹ ਇੱਥੇ ਪਹੁੰਚਣ? ਕੋਈ ਅਜਿਹੀ ਮਦਦ ਦੀ ਲੋੜ ਤੁਹਾਡੇ ਪਿੰਡਾਂ 'ਚ ਹੈਗੀ ਹੈ ਜੀ?
ਮੰਗਤ ਤਾਂ ਇਹੋ ਹੀ ਆ ਜਨਾਬ, ਹੁਣ ਤੇਲ ਪਾਣੀ ਦੇਣਗੇ ਤੇ ਮੁੜ ਕੇ ਆ ਸਾਡੇ ਮੂੰਹੇ ਮਾਹੇ ਵੱਜ ਜਾਣ ਤੇ ਫੇਰ ਗਾਂਹ ਉਹ ਫੇਰ ਹੀ ਹੋ ਸਕਦੀ ਆ।
ਹੂੰ। ਤੇ ਪਾਣੀ ਇੱਕ ਵਾਰੀ ਉਤਰਨ ਤੋਂ ਬਾਅਦ ਮਦਦ ਹੋ ਸਕਦੀ ਹੈ।
ਕੋਈ ਬਾਬੇ ਸਾਧੂ ਕਰਦੇ ਆ, ਕੋਈ ਤਰ੍ਹਾਂ ਭਰਾ ਕਰਦੇ ਆ ਲਾਗੇ ਪਿੰਡਾਂ, ਸਰਕਾਰ ਨੇ ਸਾਨੂੰ ਕੀ ਦੇਣਾ?
ਹੂੰ।
ਹਾਂ ਹਾਂ, ਬਾਬੇ ਬਾਬੇ ਹਰਿਆਲੀ ਵਾਲੇ ਕਰਦੇ ਆ ਤੇ ਨਾਲ ਆਵੇ ਬੈਠੇ ਵਿਚਾਰੇ ਪੁਲ ਤੇ, ਕੋਈ ਇਹ ਵਿਚਾਰੇ ਕਰਦੇ ਆ, ਸਾਰੇ ਜਥੇਬੰਦੀਆਂ ਰਲ ਮਿਲ ਕੇ।
ਸੋ ਬਿਲਕੁਲ ਇਹ ਬਹੁਤ, ਪਰ ਜ਼ਿੰਮੇਵਾਰੀ ਤਾਂ ਜੀ ਸਰਕਾਰਾਂ ਦੀ ਹੁੰਦੀ ਹੈ, ਪਬਲਿਕ ਦੀ।
ਉਹਨਾਂ ਦੀ ਜੀ ਉਹਨਾਂ ਦੀ ਜ਼ਿੰਮੇਵਾਰੀ ਕਿ ਸਰਕਾਰਾਂ ਦੀ ਜ਼ਿੰਮੇਵਾਰੀ ਆ।
ਹਾਂ। ਹੂੰ। ਪਰ ਨਹੀਂ ਨਿਭਾਈ ਜਾਂਦੀ।
ਆਪਾਂ ਬਣਾਉਣੇ ਆ ਤੇ ਤਾਂ ਹੀ ਬਣਾਉਣੇ ਵੀ ਆਪਾਂ ਨੂੰ ਕੋਈ ਗਾਂਹ ਕਰੋ, ਨਹੀਂ ਤੇ ਆਪਾਂ ਨੂੰ ਕੀ ਲੋੜ ਆ।
ਤਾਂ ਬਿਲਕੁਲ ਇਹ ਲੋਕਾਂ ਦਾ ਰੋਹ ਹੈ ਭਾਈ, ਸਾਨੂੰ ਕਿਸੇ ਨੇ ਪੁੱਛਿਆ ਤੱਕ ਨਹੀਂ। ਇਹ ਸਾਰੀਆਂ ਚੀਜ਼ਾਂ ਲੋਕ ਆਪਣੇ ਪੱਧਰ ਦੇ ਉੱਤੇ ਪਸ਼ੂਆਂ ਦੇ ਲਈ ਚਾਰਾ ਜਾਂ ਆਵਾਜਾਈ, ਕੁਝ ਬੀਬੀਆਂ ਦਵਾਈ ਲੈਣ ਦੇ ਲਈ ਵੀ ਉਸ ਥਾਂ ਤੋਂ ਨਿਕਲ ਕੇ ਖਾਸ ਤੌਰ ਤੇ ਆਈਆਂ ਕਿ ਮੈਡੀਕਲ ਸੁਵਿਧਾ ਵੀ ਪਿੰਡਾਂ ਦੇ ਵਿੱਚ ਨਹੀਂ ਪਹੁੰਚੀ। ਜੇ ਨਹੀਂ ਪਹੁੰਚੀ ਤਾਂ ਪਹੁੰਚਾਉਣਾ ਫਰਜ਼ ਕਿਹਦਾ ਸੀ? ਇਹ ਹਾਲਾਤ ਜੇ ਕੁਦਰਤੀ ਹੈ ਤਾਂ ਕਿਹਨਾਂ ਨੂੰ ਰੋਕਿਆ ਨਹੀਂ ਸੀ ਜਾ ਸਕਦਾ, ਟਾਲਿਆ ਨਹੀਂ ਸੀ ਜਾ ਸਕਦਾ? ਇਹ ਹੈ ਵੀ ਕੁਦਰਤੀ ਜਾਂ ਫਿਰ ਇਹ ਸਹੇੜੇ ਗਏ ਆ? ਇਹ ਇਹ ਕਿਸੇ ਦਾ ਵੱਸ ਨਹੀਂ ਇਹਦੇ ਉੱਤੇ ਜਾਂ ਫਿਰ ਕਿਸੇ ਦੀ ਨਲਾਇਕੀ ਆ? ਬਹੁਤ ਸਾਰੇ ਸਵਾਲ ਹੈ ਤੇ ਉਹਨਾਂ ਸਵਾਲਾਂ ਦੇ ਜਵਾਬ ਇਹ ਲੋਕ ਮੰਗਦੇ ਆ, ਕਿਉਂਕਿ ਲੋਕਤੰਤਰ ਦੇ ਵਿੱਚ ਲੋਕ ਸ਼ਕਤੀ ਸਭ ਤੋਂ ਵੱਡੀ ਹੁੰਦੀ ਹੈ, ਲੋਕ ਵੱਡੇ ਹੁੰਦੇ ਆ, ਪਰ ਲੋਕ ਹੀ ਇੱਥੇ ਇਸ ਸਮੇਂ ਫਸੇ ਹੋਏ ਆ ਤੇ ਲੋਕਾਂ ਦਾ ਜੋ ਸਹਾਰਾ ਬਣਨੇ ਚਾਹੀਦੇ ਸੀ ਉਹਨਾਂ ਦਾ ਇੱਥੇ ਕੋਈ ਨਾਂ ਨਿਸ਼ਾਨ ਨਹੀਂ। ਦਸ ਤੋਂ ਪੰਦਰਾਂ ਦਿਨ ਹੋ ਚੁੱਕੇ ਆ ਇਹਨਾਂ ਲੋਕਾਂ ਦੇ ਦੱਸਣ ਮੁਤਾਬਕ, ਪਰ ਇਹ ਆਪਣੀਆਂ ਸਮੱਸਿਆਵਾਂ ਦੇ ਨਾਲ ਆਪ ਜੂਝਦੇ ਹੋਏ ਨਜ਼ਰ ਆ ਰਹੇ ਆ। ਇਹਨਾਂ ਸਵਾਲਾਂ ਦੇ ਜਵਾਬ ਇਹ ਲੋਕ ਮੰਗ ਰਹੇ ਆ, ਇਹਨਾਂ ਨੂੰ ਕੌਣ ਜਵਾਬ ਦੇਊਗਾ, ਉਸ ਦੇ ਉੱਤੇ ਨਜ਼ਰਾਂ ਬਣੀਆਂ ਰਹਿਣਗੀਆਂ। ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ, punjabi lok channel.